ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮਾਂ ਪੁੱਤ ਦਾ ਵਾਅਦਾ, ਲੇਖਿਕਾ ਮਨਿੰਦਰ ਕੌਰ ਬੇਦੀ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕੜਾਕੇ ਦੀ ਠੰਡੀ ਰਾਤ ਵਿੱਚ ਨਿੰਮੋ ਆਪਣੇ ਪੁੱਤ ਦੇ ਨਾਲ ਰਜਾਈ ਵਿੱਚ ਪਈ ਸੀ। ਜੀਤਾ ਆਪਣੀ ਮਾਂ ਵੱਲ ਵੇਖ ਰਿਹਾ ਸੀ ਕਿ ਉਸ ਦੀ ਮਾਂ ਆਪਣੀਆਂ ਹੀ ਸੋਚਾਂ ਵਿੱਚ ਡੁੱਬੀ ਨਿੰਮਾ-ਨਿੰਮਾ ਮੁਸਕਰਾ ਰਹੀ ਸੀ। ਜੀਤਾ ਕਿੰਨੀ ਦੇਰ ਤਾਂ ਆਪਣੀ ਮਾਂ ਨੂੰ ਦੇਖਦਾ ਰਿਹਾ। ਜਦ ਉਸ ਤੋਂ ਨਾ ਰਿਹਾ ਗਿਆ ਤਾਂ ਉਸਨੇ ਆਪਣੀ ਮਾਂ ਦੀ ਬਾਂਹ ਫੜ ਕੇ ਹਿਲਾਈ ਤੇ ਆਖਿਆ, "ਮਾਂ, ਕੀ ਸੋਚ ਕੱਲੀ-ਕੱਲੀ ਹੱਸੀ ਜਾਂਦੀ ਐ?" ਜੀਤੇ ਦੀ ਆਵਾਜ਼ ਸੁਣ ਨਿੰਮੋ ਆਪਣੇ ਖ਼ਿਆਲਾਂ ਵਿੱਚੋਂ ਬਾਹਰ ਨਿਕਲ ਆਈ ਤੇ ਜੀਤੇ ਨੂੰ ਆਖਣ ਲੱਗੀ, "ਕੁਝ ਨਹੀਂ, ਬੱਸ ਐਵੇਂ ਹੀ ਪੁੱਤ, ਆਪਣੇ ਬਚਪਨ ਦੀਆਂ ਗੱਲਾਂ ਵਿੱਚ ਗੁਆਚ ਗਈ ਸੀ।" ਜੀਤਾ ਆਖਣ ਲੱਗਾ, "ਮਾਂ, ਮੈਨੂੰ ਵੀ ਆਪਣੇ ਬਚਪਨ ਦੀਆਂ ਗੱਲਾਂ ਸੁਣਾ, ਮੈਂ ਵੀ ਸੁਣਨੀਆਂ ਨੇ। ਤੁਸੀਂ ਬਚਪਨ ਵਿੱਚ ਕਿੰਨੇ ਕੁ ਸ਼ਰਾਰਤੀ ਹੁੰਦੇ ਸੀ?" ਨਿੰਮੋ ਨੇ ਜੀਤੇ ਨੂੰ ਟਾਲਣ ਲਈ ਆਖਿਆ, "ਛੱਡ ਪੁੱਤ, ਮੈਂ ਤੈਨੂੰ ਪਰੀਆਂ ਦੀ ਕਹਾਣੀ ਸੁਣਾਉਂਦੀ ਹਾਂ।" ਪਰ ਜੀਤਾ ਅੜ ਗਿਆ ਅਖੇ, "ਨਹੀਂ ਮਾਂ, ਮੈਂ ਤਾਂ ਤੇਰੀਆਂ ਬਚਪਨ ਦੀਆਂ ਗੱਲਾਂ ਸੁਣਨੀਆਂ ਨੇ, ਮੈਂ ਨਹੀਂ ਕੋਈ ਹੋਰ ਕਹਾਣੀ-ਕਹੂਣੀ ਸੁਣਨੀ।" ਜਦੋਂ ਜੀਤਾ ਨਾ ਮੰਨਿਆ ਤਾਂ ਨਿੰਮੋ ਨੇ ਕਿਹਾ, "ਚੰਗਾ, ਚੱਲ ਤੈਨੂੰ ਸੁਣਾਉਂਦੀ ਹਾਂ ਆਪਣੇ ਬਚਪਨ ਦੀਆਂ ਗੱਲਾਂ, ਪਰ ਸੁਣ ਕੇ ਬਾਹਲੇ ਦੰਦ ਨਾ ਕੱਢੀਂ।" ਨਿੰਮੋ ਫਿਰ ਬਚਪਨ ਦੀਆਂ ਯਾਦਾਂ ਵਿੱਚ ਗੁਆਚਦੀ ਹੋਈ ਜੀਤੇ ਨੂੰ ਆਪਣੇ ਬਚਪਨ ਦੀਆਂ ਗੱਲਾਂ ਸੁਣਾਉਂਦੀ ਹੋਈ ਬੋਲੀ, "ਮੈਂ ਛੇਵੀਂ-ਸੱਤਵੀਂ ਵਿੱਚ ਪੜ੍ਹਦੀ ਸੀ, ਉਦੋਂ ਮੈਂ ਬਹੁਤ ਹੀ ਡਰਪੋਕ ਹੁੰਦੀ ਸੀ। ਰਾਤ ਨੂੰ ਜਦੋਂ ਮੈਂ ਸੌਂਦੀ ਤਾਂ ਬਿਲਕੁਲ ਸੁੰਗੜ ਕੇ ਸੌਂਦੀ ਸੀ। ਤੇਰੀ ਨਾਨੀ ਮੇਰੇ ਨਾਲ ਹੀ ਮੰਜੇ 'ਤੇ ਪਈ ਹੁੰਦੀ ਸੀ। ਜਦੋਂ ਸੁੱਤੀ ਪਈ ਕਿਤੇ ਮੇਰੀ ਰਾਤ ਨੂੰ ਅੱਖ ਖੁੱਲ੍ਹ ਜਾਂਦੀ ਤਾਂ ਮੈਨੂੰ ਇੰਜ ਲੱਗਾ ਕਿ ਮੇਰੇ ਮੰਜੇ ਕੋਲ ਭੂਤ ਖੜ੍ਹਾ ਹੈ ਤੇ ਮੈਂ ਡਰਦੇ ਮਾਰੇ ਜਿੱਦਾਂ ਪਈ ਹੁੰਦੀ ਉੱਦਾਂ ਹੀ ਪਈ ਰਹਿੰਦੀ। ਭਾਵੇਂ ਮੇਰੀ ਲੱਤ ਜਾਂ ਬਾਂਹ ਜਿੰਨੀ ਮਰਜ਼ੀ ਦਰਦ ਕਰਦੀ, ਪਰ ਮੈਂ ਬਿਲਕੁਲ ਵੀ ਨਾ ਹਿੱਲਦੀ। ਮੈਨੂੰ ਲੱਗਦਾ ਕਿ ਜੇ ਮੈਂ ਹਿੱਲੀ ਤਾਂ ਭੂਤ ਨੂੰ ਪਤਾ ਲੱਗ ਜਾਊ ਵੀ ਮੈਂ ਜਾਗਦੀ ਹਾਂ ਤੇ ਉਹ ਮੈਨੂੰ ਫੜ ਲਊ। ਬੱਸ ਇਸੇ ਡਰ ਦੀ ਡਰਦੀ-ਡਰਦੀ ਦੁਬਾਰਾ ਕਦੋਂ ਨੀਂਦ ਆ ਜਾਂਦੀ, ਮੈਨੂੰ ਪਤਾ ਹੀ ਨਾ ਲੱਗਦਾ। ਤੁਸੀਂ ਅੱਜ-ਕੱਲ੍ਹ ਦੇ ਬੱਚੇ ਜਿਸ ਨੂੰ ਗਰਾਸਹੋਪਰ ਕਹਿੰਦੇ ਨੇ ਹੋ ਕੇ ਨਾ, ਅਸੀਂ ਤਾਂ ਛੋਟੇ ਹੁੰਦੇ ਸੀ ਉਸ ਨੂੰ ਰੱਬ ਦਾ ਘੋੜਾ ਆਖਦੇ ਸੀ। ਬਹੁਤ ਡਰਦੀ ਸੀ ਮੈਂ ਇਸ ਤੋਂ। ਇਹਨਾਂ ਨੂੰ ਵੇਖ ਕੇ ਮੈਂ ਕੇਰਾਂ ਇੱਕ ਵਾਰੀ ਤਾਂ ਮੇਰੀ ਜਾਨ ਹੀ ਨਿਕਲਣ ਵਾਲੀ ਹੋ ਜਾਂਦੀ।
ਇਹ ਰਾਤ ਨੂੰ ਹੁੰਦੇ ਨੇ। ਮੈਂ ਆਪਣੇ ਕਮਰੇ ਦੀ ਜਾਲੀ ਵਾਲੀ ਤਾਕੀ ਕੋਲ ਖੜ੍ਹ ਕੇ ਦੇਖਣਾ ਕਿ ਬਾਹਰ ਰੱਬ ਦਾ ਘੋੜਾ ਤਾਂ ਨਹੀਂ, ਜੇ ਕਿਤੇ ਹੁੰਦਾ ਤਾਂ ਕਮਰੇ 'ਚੋਂ ਬਾਹਰ ਨਾ ਨਿਕਲਣਾ। ਰੋਟੀ ਖਾਣ ਲਈ ਵੀ ਮੈਂ ਵਿਹੜੇ ਵਿੱਚ ਨਾ ਜਾਣਾ। ਮੇਰੇ ਬਹੁਤ ਗਾਲ੍ਹਾਂ ਪੈਣੀਆਂ ਬਈ ਇਸ ਛੋਟੇ ਜਿਹੇ ਕੀੜੇ ਤੋਂ ਡਰੀ ਜਾਂਦੀ ਐ। ਰੋਟੀ ਮੇਰੇ ਕਮਰੇ ਵਿੱਚ ਹੀ ਆ ਜਾਣੀ ਤੇ ਕਿਤੇ ਇਹ ਰੱਬ ਦਾ ਘੋੜਾ ਮੇਰੀ ਤਾਕੀ ਵਾਲੀ ਜਾਲੀ 'ਤੇ ਆ ਬੈਠਦਾ ਤਾਂ ਮੈਂ ਆਪਣੇ ਕਮਰੇ ਵਿੱਚ ਪਏ ਦਵਾਈ ਵਾਲੇ ਡੱਬੇ ਨਾਲ ਅੰਦਰੋਂ ਹੀ ਉਸ ਦੇ ਦਵਾਈ ਛਿੜਕ ਦੇਣੀ ਤੇ ਉਹ ਵਿਚਾਰਾ ਉੱਡ ਜਾਂਦਾ। ਇਹਨਾਂ ਤੋਂ ਬਚਣ ਲਈ ਮੈਂ ਸਪੈਸ਼ਲ ਆਪਣੇ ਕਮਰੇ ਵਿੱਚ ਦਵਾਈ ਵਾਲਾ ਪੰਪ ਰੱਖਿਆ ਕਰਦੀ ਸੀ। ਜੇ ਕਿਤੇ ਇਹ ਦਰਵਾਜ਼ੇ ਅੱਗੇ ਆ ਬੈਠਦਾ ਤਾਂ ਅੰਦਰੋਂ ਕਮਰੇ ਦੀ ਕੁੰਡੀ ਲਾ ਰੌਲਾ ਪਾਉਣ ਲੱਗ ਜਾਣਾ, ਇਸ ਨੂੰ ਭਜਾਓ, ਮੈਨੂੰ ਬੜੀ ਜ਼ੋਰ ਦੀ ਬਾਥਰੂਮ ਆਇਆ। ਸਾਰਿਆਂ ਨੇ ਸਾਰਿਆਂ ਦੇ ਤੰਗ ਕਰਨੇ ਦੇ ਮਾਰੇ ਨੇ ਉਸ ਨੂੰ ਜਲਦੀ-ਜਲਦੀ ਉਡਾਉਣਾ ਕਿ ਮੈਂ ਕਿੰਨੀ ਦੇਰ ਕਮਰੇ ਵਿੱਚ ਕੁੰਡੀ ਲਾ ਕੇ ਬੈਠੀ ਰਹਿੰਦੀ। ਨਿੰਮੋ ਆਪਣੀ ਲੈਅ ਵਿੱਚ ਹੀ ਜੀਤੇ ਨੂੰ ਆਪਣੇ ਬਚਪਨ ਦੀਆਂ ਗੱਲਾਂ ਸੁਣਾਉਂਦੀ ਹੋਈ ਬੋਲੀ, "ਲੈ ਮੈਂ ਤੈਨੂੰ ਆਪਣੇ ਬਚਪਨ ਦੀ ਸਭ ਤੋਂ ਹਾਸੇ ਵਾਲੀ ਗੱਲ ਸੁਣਾਉਂਦੀ ਹਾਂ, ਪਰ ਹੱਸੀਂ ਨਾ, ਨਹੀਂ ਤਾਂ ਮੈਂ ਤੈਨੂੰ ਬਹੁਤ ਕੁੱਟਾਂਗੀ।" ਜੀਤੇ ਨੇ ਨਾ ਹੱਸਣ ਦੀ ਹਾਮੀ ਭਰ ਦਿੱਤੀ, ਪਰ ਜਦੋਂ ਨਿੰਮੋ ਨੇ ਦੇਖਿਆ ਜੀਤਾ ਪਹਿਲਾਂ ਹੀ ਉਸਦੀਆਂ ਗੱਲਾਂ ਸੁਣ ਕੇ ਮੁਸਕਰਾ ਰਿਹਾ ਸੀ। ਨਿੰਮੋ ਬੋਲੀ, "ਨਾ ਜੀਤੇ, ਮੈਂ ਨਹੀਂ ਸੁਣਾਉਣੀਆਂ ਤੈਨੂੰ ਆਪਣੇ ਬਚਪਨ ਦੀਆਂ ਹੋਰ ਗੱਲਾਂ। ਤੂੰ ਆਹ ਦੋ ਗੱਲਾਂ ਹੀ ਸੁਣ ਹੱਸੀ ਜਾਨਾਂ।" ਜੀਤੇ ਨੇ ਕਿਹਾ, "ਨਹੀਂ ਮਾਂ, ਹੁਣ ਨਹੀਂ ਹੱਸਦਾ, ਪੱਕਾ, ਤੂੰ ਸੁਣਾ ਹੋਰ ਗੱਲਾਂ।" ਜੀਤਾ ਬਿਲਕੁਲ ਚੁੱਪ ਹੋ ਗਿਆ। ਨਿੰਮੋ ਬੋਲੀ, "ਜਦ ਮੈਂ ਛੋਟੀ ਹੁੰਦੀ ਸੀ ਨਾ, ਸਾਡਾ ਵਿਹੜਾ ਕੱਚਾ ਹੁੰਦਾ ਸੀ। ਮੇਰੀ ਆਦਤ ਸੀ ਮੈਂ ਰਾਤ ਨੂੰ ਬੈਠ ਕੇ ਪੜ੍ਹਦੀ। ਜਦੋਂ ਰਾਤ ਨੂੰ ਬਾਥਰੂਮ ਜਾਣਾ ਹੁੰਦਾ ਤਾਂ ਉਦੋਂ ਮੈਂ ਤੇਰੀ ਨਾਨੀ ਨੂੰ ਉਠਾਉਂਦੀ ਸੀ। ਬੜੀਆਂ ਝਿੜਕਾਂ ਪੈਂਦੀਆਂ। ਉਦੋਂ ਤੇਰੀ ਨਾਨੀ ਆਖਦੀ, ਨਾ ਖੁਦ ਸੌਂਦੀ ਐ ਤੇ ਨਾ ਮੈਨੂੰ ਸੌਣ ਦਿੰਦੀ ਐ। ਦਿਨੇ ਨਹੀਂ ਬੈਠ ਕੇ ਤੇਰੇ ਕੋਲ ਪੜ੍ਹਿਆ ਜਾਂਦਾ। ਕਈ ਵਾਰ ਤੇਰੀ ਨਾਨੀ ਨੂੰ ਮੈਂ ਨਾ ਉਠਾਉਂਦੀ ਬਈ ਕਾਹਨੂੰ ਰਾਤ ਨੂੰ ਝਿੜਕਾਂ ਖਾਣੀਆਂ ਨੇ, ਮੈਂ ਡਰਦੀ ਹੋਈ ਦਰਵਾਜ਼ੇ ਦੀ ਕੁੰਡੀ ਖੋਲ੍ਹ ਕੇ ਵਿਹੜੇ ਵਿੱਚ ਹੀ ਦਰਵਾਜ਼ੇ ਮੂਹਰੇ ਬੈਠ ਕੇ ਬਾਥਰੂਮ ਕਰ ਦਿੰਦੀ। ਕੱਚਾ ਵਿਹੜਾ ਹੋਣ ਕਰਕੇ ਥਾਂ ਗਿੱਲਾ ਹੋ ਜਾਣਾ ਤੇ ਠੰਢ ਕਾਰਨ ਥਾਂ ਸੁੱਕਦਾ ਵੀ ਨਹੀਂ ਸੀ। ਸਵੇਰੇ ਸਭ ਨੇ ਪੁੱਛਣਾ, ਆਹ ਥਾਂ ਗਿੱਲਾ ਕਿਉਂ ਹੋਇਆ ਪਿਆ, ਤੂੰ ਬਾਥਰੂਮ ਕੀਤਾ ਇੱਥੇ? ਮੈਂ ਮੁੱਕਰ ਜਾਣਾ। ਮੈਂ ਆਖਣਾ, ਨਹੀਂ, ਪਾਣੀ ਡੋਲ੍ਹਿਆ ਸੀ ਮੈਂ ਰਾਤੀਂ। ਸਭ ਨੇ ਹੱਸਣ ਲੱਗ ਜਾਣਾ। ਕਈ ਵਾਰ ਮੈਂ ਬਾਥਰੂਮ ਕਰ ਉਸ ਉੱਪਰ ਪਾਣੀ ਡੋਲ੍ਹ ਦੇਣਾ ਤਾਂ ਕਿ ਮੈਨੂੰ ਸਵੇਰੇ ਇਹ ਨਾ ਕਹੇ ਕੋਈ ਕਿ ਵਿਹੜੇ ਵਿੱਚ ਬਾਥਰੂਮ ਕੀਤਾ ਤੂੰ।" ਨਿੰਮੋ ਦੀ ਗੱਲ ਸੁਣ ਜੀਤਾ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ ਤੇ ਬੋਲਿਆ, "ਅੱਛਾ ਮਾਂ, ਮੈਂ ਦੱਸੂੰਗਾ ਮਾਮਾ ਜੀ ਨੂੰ ਕਿ ਤੁਸੀਂ ਬਾਥਰੂਮ ਕਰਕੇ ਉੱਪਰ ਪਾਣੀ ਡੋਲ੍ਹ ਦਿੰਦੇ ਸੀ।"
ਨਿੰਮੋ ਬੋਲੀ, "ਦੇਖ, ਜੇ ਤੂੰ ਮੇਰਾ ਮਜ਼ਾਕ ਉਡਾਇਆ, ਨਾ ਤਾਂ ਮੈਂ ਤੈਨੂੰ ਅੱਗੇ ਕੋਈ ਗੱਲ ਦੱਸਾਂਗੀ, ਨਾ ਹੀ ਕੋਈ ਹੋਰ ਗੱਲ ਸੁਣਾਵਾਂਗੀ। ਮੈਂ ਵੀ ਤੇਰੀ ਇੱਕ ਗੱਲ ਸਭ ਨੂੰ ਦੱਸਾਂਗੀ ਫਿਰ। ਜਦੋਂ ਮੈਂ ਤੈਨੂੰ ਇੱਕ ਵਾਰੀ ਕੁਝ ਖਾਣ ਤੋਂ ਰੋਕਿਆ ਸੀ ਬਈ ਇਹ ਨਾ ਖਾ, ਇਸ ਨਾਲ ਤੇਰਾ ਗਲਾ ਖਰਾਬ ਹੋ ਜਾਊ ਤੇ ਤੈਨੂੰ ਬੁਖਾਰ ਚੜ੍ਹ ਜਾਊਗਾ, ਪਰ ਤੂੰ ਮੇਰੀ ਗੱਲ ਨਹੀਂ ਮੰਨੀ ਸੀ। ਤੈਨੂੰ ਯਾਦ ਹੈ ਨਾ? ਫਿਰ ਤੇਰਾ ਗਲਾ ਖਰਾਬ ਹੋ ਗਿਆ ਸੀ ਤੇ ਤੈਨੂੰ ਬੁਖਾਰ ਚੜ੍ਹ ਗਿਆ ਸੀ। ਤੂੰ ਰੋਂਦਾ ਹੋਇਆ ਮੈਨੂੰ ਕੀ ਆਖਿਆ ਸੀ? ਯਾਦ ਕਰਾ ਕਾਕਾ, ਤੂੰ ਰੋਂਦਾ-ਰੋਂਦਾ ਆਖਦਾ ਸੀ ਕਿ ਜੇ ਤੁਹਾਡਾ ਕਹਿਣਾ ਮੰਨ ਲੈਂਦਾ ਤਾਂ ਚੰਗਾ ਹੁੰਦਾ।" ਇਹ ਆਖ ਨਿੰਮੋ ਉੱਚੀ-ਉੱਚੀ ਹੱਸਣ ਲੱਗ ਪਈ। ਮਾਂ ਦੀ ਗੱਲ ਸੁਣ ਜੀਤਾ ਕੱਚਾ ਜਿਹਾ ਹੋ ਗਿਆ। ਜੀਤਾ ਸਮਝ ਗਿਆ ਕਿ ਮਾਂ ਹੁਣ ਉਸਨੂੰ ਬਲੈਕਮੇਲ ਕਰ ਰਹੀ ਹੈ। "ਅੱਛਾ ਮਾਂ, ਨਾ ਮੈਂ ਤੇਰੀ ਗੱਲ ਕਿਸੇ ਨੂੰ ਦੱਸਾਂਗਾ ਤੇ ਨਾ ਹੀ ਤੂੰ ਮੇਰੀ ਆਹ ਗੱਲ ਕਿਸੇ ਨੂੰ ਦੱਸੀਂ। ਆਪਾਂ ਦੋਵੇਂ ਇੱਕ ਦੂਜੇ ਦੀ ਗੱਲ ਕਿਸੇ ਨੂੰ ਨਹੀਂ ਦੱਸਦੇ।" ਦੋਵੇਂ ਮਾਂ ਪੁੱਤਾਂ ਨੇ ਲਾਡ ਲਡਾਉਂਦਿਆਂ ਨੇ ਇੱਕ ਦੂਜੇ ਦੀ ਗੱਲ ਕਿਸੇ ਨੂੰ ਨਾ ਦੱਸਣ ਦਾ ਵਾਅਦਾ ਕੀਤਾ। "ਅੱਛਾ ਮਾਂ, ਹੁਣ ਤਾਂ ਆਪਾਂ ਕਿਸੇ ਨੂੰ ਇੱਕ ਦੂਜੇ ਦੀ ਗੱਲ ਨਾ ਦੱਸਣ ਦਾ ਵਾਅਦਾ ਕੀਤਾ ਹੈ। ਹੁਣ ਤੂੰ ਮੈਨੂੰ ਆਪਣੇ ਬਚਪਨ ਦੀਆਂ ਹੋਰ ਗੱਲਾਂ ਸੁਣਾ।" "ਨਹੀਂ ਜੀਤੇ, ਅੱਜ ਦੀ ਰਾਤ ਲਈ ਕਾਫ਼ੀ ਗੱਲਾਂ ਹੋ ਗਈਆਂ। ਤੂੰ ਸਵੇਰੇ ਸਕੂਲ ਵੀ ਜਾਣਾ ਤੇ ਮੈਂ ਵੀ ਘਰ ਦੇ ਕੰਮ ਕਰਨੇ ਨੇ ਸਾਝਰੇ ਉੱਠ ਕੇ। ਹੁਣ ਤੂੰ ਸੌਂ ਜਾ, ਕਾਫ਼ੀ ਟਾਈਮ ਹੋ ਗਿਆ।" ਨਿੰਮੋ ਨੇ ਜੀਤੇ ਨੂੰ ਸਮਝਾਉਂਦੇ ਹੋਏ ਕਿਹਾ ਤੇ ਦੋਵੇਂ ਮਾਂ ਪੁੱਤ ਗੱਲਾਂ ਗੱਲਾਂ ਕਰਦੇ ਕਦੋਂ ਸੌਂ ਗਏ, ਪਤਾ ਹੀ ਨਾ ਲੱਗਿਆ। ਇਹ ਕਹਾਣੀ ਮਨਿੰਦਰ ਕੌਰ ਬੇਦੀ ਜੀ ਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ।